ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਾਡੇ YouTube channel 'ਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਇਸ ਆਪ ਨੂੰ ਅੰਮ੍ਰਿਤ ਕੀਰਤਨ ਨਗਰ 268 ਤੇ ਸ਼ਬਦ ਸੁਭਾਇਮਾਨ ਹੈ, ਗੁਰ ਅਰਜਨ ਵਿਟਹੁ ਕੁਰਬਾਨੀ, ਰਹਿੰਦੇ ਗੁਰ ਦਰਿਆਓ ਵਿੱਚ ਮੀਨ ਕੁਲੀਨ ਹੇਤ ਨਿਰਬਾਣੀ। ਪਾਵਨ ਸ਼ਹੀਦੀ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਕਿ ਸ਼ਹੀਦੀ ਪੁਰਬ ਆ ਰਿਹਾ ਹੈ, ਉਸ ਉਪਲਕਸ਼ ਵਿੱਚ ਆਪ ਨੂੰ ਸ਼ਬਦ ਗਾਇਨ ਕਰਨਾ। ਜੇ ਆਪ ਨੂੰ ਸ਼ਬਦ ਚੰਗਾ ਲੱਗੇ ਤਾਂ ਆਪ ਲਾਈਕ ਐਂਡ ਸ਼ੇਅਰ ਕਰਨਾ। ਸ਼ਬਦ ਤੋਂ ਉਪਰੰਤ ਇੱਕ ਫਿੰਗਰਸ ਨਾਲ ਆਪ ਨੂੰ ਪੂਰਾ ਰੋਟੇਸ਼ਨ ਦੱਸਾਂਗੇ ਜੀ। ਸਾਡੇ ਚੈਨਲ ਸਬਸਕ੍ਰਾਈਬ ਕਰਨਾ, ਜਿਹੜੇ ਸਾਡੇ ਚੈਨਲ ਨਾਲ ਨਵੇਂ ਜੁੜੇ ਨੇ, ਸਾਨੂੰ ਮਾਣ ਦੇਣਾ ਔਰ ਬਖਸ਼ਿਸ਼ ਕਰਨਾ ਸਾਡੇ ਉੱਤੇ, ਅਸੀਂ ਹੋਰ ਵੀ ਵੀਡੀਓ ਅਪਲੋਡ ਕਰ ਸਕੀਏ ਜੀ। ਸ਼ਬਦ ਨੂੰ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ। ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਗੁਰ ਅਰਜਨ ਵਿਟਹੁ ਕੁਰਬਾਨੀ। ਗੁਰ ਅਰਜਨ ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ। ਰਹਿੰਦੀ ਗੁਰ ਦਰਿਆਉ ਵਿੱਚ, ਰਹਿੰਦੀ ਗੁਰ ਦਰਿਆਉ ਵਿੱਚ, ਮੀਨ ਕੁਲੀਨ ਹੇਤ ਨਿਰਬਾਣੀ, ਮੀਨ ਕੁਲੀਨ ਹੇਤ ਨਿਰਬਾਣੀ। ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਗੁਰ ਅਰਜਨ ਵਿਟਹੁ ਕੁਰਬਾਨੀ।
ਗੁਰੂ ਅਰਜਨ ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ। ਦਰਸ਼ਨ ਦੇਖ ਪਤੰਗ ਜਿਉ, ਦਰਸ਼ਨ ਦੇਖ ਪਤੰਗ ਜਿਉ, ਜੋਤੀ ਅੰਦਰ ਜੋਤ ਸਮਾਣੀ। ਜੋਤੀ ਅੰਦਰ ਜੋਤ ਸਮਾਣੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ। ਗੁਰੂ ਅਰਜਨ ਵਿਟਹੁ ਕੁਰਬਾਨੀ, ਗੁਰੂ ਅਰਜਨ ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ। ਸ਼ਬਦ ਸੂਰਤ ਲੀਵ ਮੀਰਗ ਜਿਉ, ਸ਼ਬਦ ਸੂਰਤ ਲੀਵ ਮੀਰਗ ਜਿਉ, ਬੀੜ ਪਈ ਚਿਤ ਅਵਰ ਨਾਣੀ, ਬੀੜ ਪਈ ਚਿਤ ਅਵਰ ਨਾਣੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ। ਗੁਰੂ ਅਰਜਨ ਵਿਟਹੁ ਕੁਰਬਾਨੀ, ਗੁਰ ਅਰਜਨ ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ। ਚਰਨ ਕਵਲ ਮਿਲ ਭਵਰ ਜਿਉ, ਚਰਨ ਕਵਲ ਮਿਲ ਭਵਰ ਜਿਉ, ਸੁਖ ਸੰਪਟ ਵਿੱਚ ਰੈਣ ਵਿਹਾਣੀ, ਸੁਖ ਸੰਪਟ ਵਿੱਚ ਰੈਣ ਵਿਹਾਣੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ। ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਗੁਰ ਅਰਜਨ ਵਿਟਹੁ ਕੁਰਬਾਨੀ। ਗੁਰ ਅਰਜਨ ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ। ਗੁਰ ਉਪਦੇਸ ਨਾ ਵੀਸਰੈ, ਗੁਰ ਉਪਦੇਸ ਨਾ ਵੀਸਰੈ, ਬਾਬੀਹੇ ਜਿਉ ਆਖ ਵਖਾਣੀ, ਬਾਬੀਹੇ ਜਿਉ ਆਖ ਵਖਾਣੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਨੀ, ਵਿਟਹੁ ਕੁਰਬਾਣੀ, ਵਿਟਹੁ ਕੁਰਬਾਣੀ, ਗੁਰ ਅਰਜਨ ਵਿਟਹੁ ਕੁਰਬਾਣੀ, ਗੁਰ ਅਰਜਨ ਵਿਟਹੁ ਕੁਰਬਾਣੀ, ਵਿਟਹੁ ਕੁਰਬਾਣੀ, ਵਿਟਹੁ ਕੁਰਬਾਣੀ, ਵਿਟਹੁ ਕੁਰਬਾਣੀ, ਵਿਟਹੁ ਕੁਰਬਾਣੀ। ਗੁਰਮੁਖ ਸੁਖ ਫਲ ਪੀਰਮ ਰਸ, ਗੁਰਮੁਖ ਸੁਖ ਫਲ ਪੀਰਮ ਰਸ, ਸਹਿਜ ਸਮਾਧ ਸਾਧ ਸੰਗ ਜਾਣੀ, ਸਹਿਜ ਸਮਾਧ ਸਾਧ ਸੰਗ ਜਾਣੀ, ਵਿਟਹੁ ਕੁਰਬਾਣੀ, ਵਿਟਹੁ ਕੁਰਬਾਣੀ, ਵਿਟਹੁ ਕੁਰਬਾਣੀ, ਵਿਟਹੁ ਕੁਰਬਾਣੀ, ਗੁਰ ਅਰਜਨ ਵਿਟਹੁ ਕੁਰਬਾਣੀ। ਗੁਰ ਅਰਜਨ ਵਿਟਹੁ ਕੁਰਬਾਣੀ, ਵਿਟਹੁ ਕੁਰਬਾਣੀ, ਵਿਟਹੁ ਕੁਰਬਾਣੀ, ਵਿਟਹੁ ਕੁਰਬਾਣੀ, ਵਿਟਹੁ ਕੁਰਬਾਣੀ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਪੂਰਾ ਸ਼ਬਦ ਗਾਇਨ ਕੀਤਾ, ਹੁਣ ਇੱਕ ਫਿੰਗਰਸ ਨਾਲ ਆਪ ਜੀ ਨੂੰ ਗਾਇਨ ਕਰਕੇ ਦੱਸਾਂਗੇ ਜੀ। ਦੇਖੋ ਜੀ, ਦੇਖੋ ਜੀ। ਵਿਟਹੁ ਕੁਰਬਾਣੀ, ਵਿਟਹੁ ਕੁਰਬਾਣੀ, ਰੇ ਗ ਮ ਗ ਮ ਗ ਰੇ ਰੇ, ਵਿਟਹੁ ਕੁਰਬਾਣੀ, ਵਿਟਹੁ ਕੁਰਬਾਣੀ। ਦੇਖੋ, ਵਿਟਹੁ ਕੁਰਬਾਣੀ, ਕੁਰਬਾਣੀ, ਵਿਟਹੁ ਕੁਰਬਾਣੀ, ਵਿਟਹੁ ਕੁਰਬਾਣੀ। ਰੇ ਗ ਮ ਗ ਮ ਗ ਰੇ ਰੇ, ਵਿਟਹੁ ਕੁਰਬਾਣੀ, ਵਿਟਹੁ ਕੁਰਬਾਣੀ। ਗੁਰ ਅਰਜਨ ਵਿਟਹੁ ਕੁਰਬਾਣੀ। ਪ ਗੁਰ ਅਰਜਨ ਪ ਧ ਪ ਮ ਗ ਮ ਗ ਰੇ। ਗੁਰ ਅਰਜਨ, ਗੁਰ ਅਰਜਨ, ਗੁਰ ਅਰਜਨ ਵਿਟਹੁ ਕੁਰਬਾਣੀ। ਪ ਧ ਪ ਮ ਗ ਮ ਗ ਰੇ। ਗੁਰ ਅਰਜਨ ਵਿਟਹੁ ਕੁਰਬਾਣੀ, ਵਿਟਹੁ ਕੁਰਬਾਣੀ, ਵਿਟਹੁ ਕੁਰਬਾਣੀ, ਵਿਟਹੁ ਕੁਰਬਾਣੀ, ਵਿਟਹੁ ਕੁਰਬਾਣੀ। ਅੰਤਰਾ ਦੇਖੋ ਜੀ। ਰਹਿੰਦੇ ਗੁਰ, ਰਹਿੰਦੇ ਗੁਰ, ਰਹਿੰਦੇ ਗੁਰ ਦਰਿਆ ਓ ਵਿੱਚ। ਪ ਧ ਨੀ ਧ ਨੀ ਧ ਪ ਪ, ਰਹਿੰਦੇ ਗੁਰ ਦਰਿਆ ਓ ਵਿੱਚ। ਪ ਧ ਨੀ ਧ ਨੀ ਧ ਪ ਪ, ਰਹਿੰਦੇ ਗੁਰ ਦਰਿਆ ਓ ਵਿੱਚ, ਦਰਿਆ ਓ ਵਿੱਚ। ਰਹਿੰਦੇ ਗੁਰ ਦਰਿਆ ਓ ਵਿੱਚ। ਫਿਰ ਬੈਕ ਹੈ। ਮੀਨ ਕੁਲੀਨ ਹੇਤ ਨਿਰਬਾਣੀ। ਪ ਧ ਪ ਮ ਗ ਮ ਗ ਮੀਨ ਕੁਲੀਨ, ਮੀਨ ਕੁਲੀਨ, ਮੀਨ ਕੁਲੀਨ, ਮੀਨ ਕੁਲੀਨ, ਹੇਤ ਨਿਰਬਾਣੀ, ਹੇਤ ਨਿਰਬਾਣੀ, ਹੇਤ ਨਿਰਬਾਣੀ। ਮੀਨ ਕੁਲੀਨ, ਹੇਤ ਨਿਰਬਾਣੀ, ਵਿਟਹੁ ਕੁਰਬਾਣੀ, ਵਿਟਹੁ ਕੁਰਬਾਣੀ, ਵਿਟਹੁ ਕੁਰਬਾਣੀ, ਵਿਟਹੁ ਕੁਰਬਾਣੀ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ।